ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੌੜਨਾਬਾਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਆ। ਨੇੜੇ ਪਿੰਡ ਠੱਠੀ ਭਾਈ, ਮਾੜੀ ਮੁਸਤਫਾ ਤੇ ਦੱਲੂ ਵਾਲਾ ਰਹਿ ਜਾਂਦੇ ਆ ਜੀ।
ਦੂਜੇ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਗੱਬਣ ਚੈੱਕ ਪਾਸ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਕਾਸ਼ਦੀਪ ਸਿੰਘ, ਪਿੰਡ ਮੌੜਨਾਬਾਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਸੌ ਅੱਸੀ ਤੇਈ ਇੱਕ ਤਿਰਾਨਵੇਂ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਹਫ਼ਤੇ ਦੀ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਕੱਟੀ ਹੈ ਜੀ।
ਕੱਟੀ ਬੜੀ ਚੰਗੀ ਹੈ ਜੀ।
ਹਾਂਜੀ।
ਠੀਕ ਹੈ, ਜੇਰ ਦੀ ਕੰਪਲੀਟ ਆ ਬਾਈ?
ਹਾਂਜੀ ਹਾਂਜੀ ਬਾਈ ਸਾਰਾ।
ਕਿੰਨਾ ਨੈਟ ਦੁੱਧ ਤਿਆਰ ਆ ਜਿਹਦੀ ਚਵਾਈ ਕਰਾ ਦਾਂਗੇ?
ਇਸ ਟਾਈਮ ਬਾਈ ਅੱਠ ਲੀਟਰ ਹੈ ਜੀ।
ਚਵਾਈ ਕਰਾ ਦਾਂਗੇ ਜੀ?
ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਗਾਰੰਟੀ।
ਭਾਰ ਪਿੱਛੇ ਦੀ ਵੀ ਗਾਰੰਟੀ ਹੈ?
ਫੁੱਲ ਗਾਰੰਟੀ ਹੈ ਜੀ ਆਪਣੀ।
ਤੋਰ ਕੇ ਦਿਖਾ ਦੇ ਵੀਰੇ।
ਹਾਂਜੀ।
ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ। ਸਮਾਂ ਲਗਭਗ ਹਫ਼ਤਾ ਹੋ ਗਿਆ ਸੂਈ ਨੂੰ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਪਤਲੇ ਪਿੰਡੇ ਦੀ ਹੈ। ਬੰਨ ਲਈ ਵੀਰੇ, ਕੋਈ ਗੱਲ ਨਹੀਂ, ਆਪਾਂ ਬੰਨ ਕੇ ਹਵਾਨਾ ਦਿਖਾ ਦਿੰਨੇ ਆ ਜੀ ਤੁਹਾਨੂੰ। ਥਣ ਵੀ ਨੇੜੇ ਤੋਂ ਚੈੱਕ ਕਰਾਵਾਂਗੇ ਤੇ ਹਵਾਨਾ ਵੀ ਤੁਹਾਨੂੰ ਨੇੜੇ ਤੋਂ ਮੈਂ ਚੈੱਕ ਕਰਾਉਣਾ ਜੀ। ਟੌਪ ਦਾ ਥਣ ਪੂਰਾ ਸੋਹਣੇ ਸਾਈਜ਼ ਦਾ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਐਨ ਸੋਹਣਾ ਥਣ ਲੱਗਿਆ ਵਾ, ਫਿਟਨੈਸ ਵਾਲਾ ਹਵਾਨਾ। ਬੈਕ ਸਾਈਡ ਤੋਂ ਚੈੱਕ ਕਰ ਲਓ। ਨੌ ਲੀਟਰ ਦੀ ਕੋਈ ਵੀ ਵੀਰ ਚਵਾਈ ਕਰ ਸਕਦਾ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਬਾਕੀ ਸੀਲ ਸਲੱਗ ਪੂਰੀ ਹੈ, ਥੋੜਾ ਜਿਹਾ ਉੱਪਰ ਹੀ ਕਰਦੀ ਹੈ ਕਿਉਂਕਿ ਕੈਮਰੇ ਤੋਂ ਡਰਦਾ ਜੀ ਪਸ਼ੂ।
ਲੈ ਬਈ।
ਡਿਮਾਂਡ ਕਰਨੀ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਯੈਸ ਤੇ ਨੋ ਜੀ।
ਪਚਾਨਵੇਂ ਹਜ਼ਾਰ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ।
ਠੀਕ ਆ, ਪਚਾਨਵੇਂ ਹਜ਼ਾਰ ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ। ਬਾਕੀ ਵਿੱਚੋਂ ਥੋੜਾ ਘਣਾ ਮਾਣ ਤਾਣ ਬਾਈ ਕਹਿੰਦਾ ਆਪਾਂ ਜ਼ਰੂਰ ਕਰ ਦਾਂਗੇ। ਜਿਹੜਾ ਦੋ ਨੰਬਰ ਦੋ ਨੰਬਰ ਨਗ ਵੀਰੇ, ਸੂਆ ਕਿੰਨਵਾਂ ਸੂਣਾ ਜੀ ਇਹਨੇ?
ਦੂਜਾ ਜੀ।
ਦੂਜਾ ਸੂਆ। ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ ਜੀ?
ਅੱਠਾਂ ਮਹੀਨੇ ਦੀ ਜੀ।
ਠੀਕ ਆ, ਦੁੱਧੋਂ ਡਰਾਈ ਆ ਜੀ?
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ, ਥਣਾਂ ਦੀ ਗਾਰੰਟੀ।
ਠੀਕ ਹੈ ਵੀਰੇ। ਥੋੜਾ ਜਿਹਾ ਓਪਰਾ ਮਨਾਉਂਦੀ ਹੈ ਤੇ ਤਾਂ ਕਰਕੇ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ ਬਾਕੀ, ਕਿਉਂਕਿ ਜਿਹੜਾ ਵੀਰ ਇਹਨਾਂ ਦੀ ਸੇਵਾ ਸੰਭਾਲ ਕਰਦਾ ਉਹ ਵੀਰ ਹੋਰ ਆ। ਡਿਟੇਲ ਬਾਈ ਨੇ ਦਿੱਤੀ ਹੈ ਵੀਰੇ, ਤਾਂ ਕਰਕੇ ਓਪਰਾ ਕਰਦੀ ਆ।
ਹਾਂਜੀ।
ਬਾਕੀ ਆਪਦੀ ਆ ਸਪੈਸ਼ਲ ਬੇਨਤੀ ਆ ਬਈ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਚੈੱਕ ਪਾਸ ਕਰਵਾ ਕੇ ਜ਼ਰੂਰ ਲੈ ਜਾਓ ਜੀ। ਬਾਕੀ ਥੋੜਾ ਜਿਹਾ ਜਿਹੜੀਆਂ ਇਹ ਵਹਿੜਾਂ ਹੁੰਦਾ ਤੁਹਾਨੂੰ ਵੀ ਪਤਾ ਬਈ ਓਪਰਾ ਮਨਾਉਂਦੀਆਂ ਹੀ ਹੁੰਦੀਆਂ ਇਹ ਥੋੜੀਆਂ ਜਿਹੀਆਂ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਅਠਾਈ ਹਜ਼ਾਰ ਰੁਪਏ ਜੀ।
ਠੀਕ ਆ, ਹੋ ਜੂ ਮਾੜਾ ਮੋਟਾ ਜੀ?
ਹਾਂਜੀ, ਹੋ ਜੀ।
ਅਠਾਈ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ। ਧੰਨਵਾਦ ਜੀ।